ਧੀਨਾ ਵਿੱਚ ਆਰਮੀ ਇਨਕਲੇਵ ਫੇਜ਼ ਇੱਕ ਦੇ ਵਾਸੀਆਂ ਵੱਲੋਂ ਸਰਕਾਰ ਤੇ ਪ੍ਰਸ਼ਾਸਨ ਨੂੰ ਅਲਟੀਮੇਟਮ, ਗਲੀਆਂ, ਨਾਲੀਆਂ, ਸੜਕਾਂ, ਸੀਵਰੇਜ ਦਾ ਕੰਮ ਕਰਵਾਓ, ਨਹੀਂ ਤਾਂ ਹੋਵੇਗਾ ਜ਼ਬਰਦਸਤ ਰੋਸ ਮੁਜ਼ਾਹਰਾ। ਤੀਹ ਸਾਲਾਂ ਤੋਂ ਸਿਵਾ ਲਾਰਿਆਂ ਦੇ ਕੁਝ ਨਹੀਂ ਪੱਲੇ ਪਿਆ, ਲੋਕ ਸਭਾ ਚੋਣਾਂ ਵਿੱਚ ਉਮੀਦਵਾਰਾਂ ਦਾ ਹੋਵੇਗਾ ਤਿੱਖਾ ਵਿਰੋਧ, ਨਹੀਂ ਪਾਵਾਂਗੇ ਵੋਟਾਂ। ਆਰਮੀ ਇਨਕਲੇਵ ਫੇਜ਼ ਇੱਕ ਪਿੰਡ ਧੀਨਾ ਵਿੱਚ ਅੱਜ ਕੈਪਟਨ ਜਸਵਿੰਦਰ ਸਿੰਘ, ਸਰਦਾਰ ਮੰਗਲ ਸਿੰਘ, ਸਰਦਾਰ ਬਰਜਿੰਦਰ ਸਿੰਘ ਹੋਰਾਂ ਦੀ ਅਗਵਾਈ ਵਿੱਚ ਮੁਹੱਲਾ ਵਾਸੀਆਂ ਦੀ ਇੱਕ ਅਹਿਮ ਬੈਠਕ ਦਾ ਆਯੋਜਨ ਹੋਇਆ, ਜਿਸ ਵਿੱਚ ਵਿਕਰਾਲ ਰੂਪ ਧਾਰਨ ਕਰ ਗਈਆਂ ਸਮੱਸਿਆਵਾਂ ਸੰਬੰਧੀ ਡੂੰਘਾ ਵਿਚਾਰ ਵਟਾਂਦਰਾ ਹੋਇਆ। ਬੈਠਕ ਨੂੰ ਪ੍ਰਧਾਨ ਕੁਲਦੀਪ ਸਿੰਘ ਸੰਧੂ ਸਮੇਤ ਹੋਰ ਬਹੁਤ ਸਾਰੇ ਅਹੁਦੇਦਾਰ ਪੁੱਜੇ ਹੋਏ ਸਨ ਤੇ ਬੈਠਕ ਵਿੱਚ ਉੱਘੇ ਕਿਸਾਨ ਆਗੂ ਸਮਾਜ ਸੇਵਕ ਸਰਦਾਰ ਪਰਮਿੰਦਰ ਸਿੰਘ ਭਿੰਦਾ, ਉੱਘੇ ਅਕਾਲੀ ਆਗੂ ਸਮਾਜ ਸੇਵਕ ਸਰਦਾਰ ਕੁਲਵਿੰਦਰ ਸਿੰਘ ਲਾਡੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸੀਨੀਅਰ ਆਗੂ ਜਥੇਦਾਰ ਸਕੱਤਰ ਸਿੰਘ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਤੇ ਜਲੰਧਰ ਕੈਂਟ ਹਲਕੇ ਤੋਂ social media incharge Shri H P Singh ਹੁਰਾਂ ਬੈਠਕ ਨੂੰ ਸੰਬੋਧਨ ਕੀਤਾ। ਸਾਰੇ ਬੁਲਾਰਿਆਂ ਕਿਹਾ ਕਿ ਤੀਹ ਪੈਂਤੀ ਵਰ੍ਹਿਆਂ ਤੋਂ ਹਰੇਕ ਅਸੀਂ ਹਰੇਕ ਸੁਵਿਧਾ ਤੋਂ ਵੰਚਿਤ ਹਾਂ, ਜਿਵੇਂ ਗਲੀਆਂ, ਨਾਲੀਆਂ, ਸੜਕਾਂ, ਸੀਵਰੇਜ ਸਿਸਟਮ ਤੇ ਹੇਠਾਂ ਲਟਕ ਰਹੀ ਬਿਜਲੀ ਦੀਆਂ ਤਾਰਾਂ, ਜਿਨ੍ਹਾਂ ਦਾ ਹਰ ਵੇਲੇ ਮਨਾਂ ਵਿੱਚ ਖੌਫ ਰਹਿੰਦਾ ਤੇ ਕਿਸੇ ਵੀ ਸਰਕਾਰ ਨੇ ਇਹਨਾਂ ਦਾ ਹੱਲ ਨਹੀਂ ਕੀਤਾ। ਉਹਨਾਂ ਸਰਕਾਰ ਤੇ ਸਥਾਨਕ ਪ੍ਰਸ਼ਾਸਨ ਨੂੰ ਸਖਤ ਤਾੜਨਾ ਕੀਤੀ ਹੈ ਕਿ ਕਲੋਨੀ ਵਾਸੀਆਂ ਦੀ ਸਾਰ ਲਵੋ, ਨਹੀਂ ਤਾਂ ਹੋਵੇਗਾ ਜ਼ਬਰਦਸਤ ਰੋਸ ਪ੍ਰਦਰਸ਼ਨ। ਕਲੋਨੀ ਵਾਸੀਆਂ, ਜਿਨ੍ਹਾਂ ਵਿੱਚ ਨਾਰੀ ਸ਼ਕਤੀ ਵੀ ਮੌਜੂਦ ਸੀ, ਦਾ ਕਹਿਣਾ ਸੀ ਕਿ ਤੀਹ ਪੈਂਤੀ ਸਾਲਾਂ ਤੋਂ ਸਿਵਾ ਲਾਰਿਆਂ ਦੇ ਕੁਝ ਵੀ ਪੱਲੇ ਨਹੀਂ ਪਿਆ, ਪਰ ਹੁਣ ਲੋਕ ਸਭਾ ਚੋਣਾਂ ਵਿੱਚ ਉਮੀਦਵਾਰਾਂ ਦਾ ਤਿੱਖਾ ਵਿਰੋਧ ਹੋਵੇਗਾ ਤੇ ਅਸੀਂ ਵੋਟਾਂ ਵੀ ਨਹੀਂ ਪਾਵਾਂਗੇ। ਹੁਣ ਦੇਖਣਾ ਹੈ ਕਿ ਸਰਕਾਰ ਇਹਨਾਂ ਕਲੋਨੀ ਵਾਸੀਆਂ ਦੀ ਸੁੱਧ ਲੈਂਦੀ ਹੈ ਜਾਂ ਨਹੀਂ।
ਪੰਜਾਬੀ ਦੇਖ ਰਹੇ ਤਮਾਮ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੱਲ ਇੱਦਾਂ ਹੈ ਕਿ ਪੈਂਤੀ ਕੁ ਸਾਲ, ਲਗਭਗ ਤੀਹ ਸਾਲ, ਪੈਂਤੀ ਸਾਲ ਤੋਂ ਇਹ ਕਲੋਨੀਆਂ ਵਸੀਆਂ, ਲੋਕ ਇੱਥੇ ਰਹਿ ਰਹੇ ਨੇ ਔਰ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਜਦੋਂ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਸੀ, ਉਸ ਸਮੇਂ ਜਿਹੜੀਆਂ ਸੜਕਾਂ ਬਣ ਗਈਆਂ ਇੱਟਾਂ ਦੀਆਂ, ਉਹੀ ਸੜਕਾਂ ਬਣੀਆਂ। ਉਸ ਤੋਂ ਬਾਅਦ ਜਦੋਂ ਤੋਂ ਕਾਰਪੋਰੇਸ਼ਨ 'ਚ ਆਏ ਹਾਂ ਆਪਾਂ, ਇਹ ਜਿਹੜਾ ਏਰੀਆ ਇਹ ਪੱਟ ਸੁੱਟਿਆ। ਪਿਛਲੀ ਸਰਕਾਰ ਨੇ ਵੀ, ਮੌਜੂਦਾ ਸਰਕਾਰ ਨੇ ਵੀ ਇਹਨਾਂ ਲੋਕਾਂ ਦੀ ਸਾਰ ਨਹੀਂ ਲਈ। ਗਲੀਆਂ ਨਾਲੀਆਂ ਦਾ ਬੁਰਾ ਹਾਲ ਆ। ਅਸੀਂ ਬਹੁਤ ਵਾਰ ਪ੍ਰਸ਼ਾਸਨ ਨੂੰ, ਸੰਬੰਧਿਤ ਨੇਤਾਵਾਂ ਨੂੰ, ਹਲਕਾ ਇੰਚਾਰਜ ਸਾਹਿਬਾਨ ਨੂੰ ਜਾਂ ਹੋਰ ਵੀ ਇਸ ਕੜੀ ਦੇ ਵਿੱਚ ਜਿੰਨੇ ਵੀ ਅਹੁਦੇਦਾਰ ਅਤੇ ਪ੍ਰਸ਼ਾਸਨਿਕ ਅਧਿਕਾਰੀ ਆ, ਸਾਰਿਆਂ ਤੱਕ ਪਹੁੰਚ ਕਰ ਚੁੱਕੇ ਆ। ਦੋ ਦੋ ਸੌ, ਢਾਈ ਢਾਈ ਸੌ ਬੰਦਿਆਂ ਦੀ ਜਾਂ ਇਲਾਕਾ ਨਿਵਾਸੀਆਂ ਦੀ ਆਪਾਂ ਫਾਈਲਾਂ ਸਾਈਨ ਕਰਾ ਕੇ ਦੇ ਚੁੱਕੇ ਹਾਂ, ਪਰ ਇਹਨਾਂ ਦਾ ਆਏ ਦਿਨ ਕੋਈ ਨਾ ਕੋਈ ਸਵਾਲ ਰਹਿੰਦਾ ਆ ਕਿ ਐਕਸਕਿਊਜ਼ ਰਹਿੰਦਾ, ਸੋਰੀ, ਇਹ ਭਾਈ ਆਹ ਕਾਰਨ ਆ, ਆਹ ਕਾਰਨ ਆ। ਅਸੀਂ ਹਰ ਇੱਕ ਕਾਰਨ ਜਿਹੜਾ ਆ
ਤਾੜਨਾ ਸਰਕਾਰ ਨੂੰ ਤਾਂ ਪ੍ਰਸ਼ਾਸਨ ਤਾੜਨਾ ਕੀ ਤੁਹਾਡੀ ਸਾਰੇ ਕਲੋਨੀ ਵਾਸਤੇ?
ਦੇਖੋ, ਤਾੜਨਾ ਗੱਲ ਇੱਦਾਂ ਹੈ ਵੀ ਗੱਲ ਤਾੜਨਾ ਦੀ ਨਹੀਂ ਆ, ਗੱਲ ਤਾਂ ਇਹ ਆ ਵੀ ਅਸੀਂ ਸਮੱਸਿਆ 'ਚ ਹਾਂ। ਸਾਡੀ ਸਮੱਸਿਆ ਅਗਰ ਨਹੀਂ ਸੁਣੀ ਜਾਂਦੀ, ਇਹਨਾਂ ਲੋਕਾਂ ਦੀ ਜੇ ਸਮੱਸਿਆ ਨਹੀਂ ਸੁਣੀ ਜਾਂਦੀ, ਤਾਂ ਫਿਰ ਲੋਕ ਜਿਹੜੇ ਆ ਉਹ ਲੋਕ ਰੋਹ ਜਿਹੜਾ ਆ ਉਹ ਉਤਪੰਨ ਹੁੰਦਾ। ਜਦੋਂ ਲੋਕ ਰੋਹ ਉਤਪੰਨ ਹੁੰਦਾ ਤਾਂ ਫਿਰ ਧਰਨੇ ਵੀ ਲੱਗਦੇ ਆ, ਸੜਕਾਂ ਜਾਮ ਹੋਣਗੀਆਂ, ਜਾਂ ਇੱਥੋਂ ਜਿਹੜਾ ਧੀਣਾ ਦਾ ਜੋ ਲਾਂਘਾ ਆ, ਇਹ ਇੱਕ ਜੰਕਸ਼ਨ ਵੱਜਦਾ ਆ, ਤੇ ਫਿਰ ਸਾਡੀ ਅਗਲੀ ਰਣਨੀਤੀ ਇਹ ਹੋਊਗੀ ਵੀ ਤਮਾਮ ਕਲ- ਇਲਾਕੇ ਨਾਲ ਗੱਲਬਾਤ ਕਰਕੇ ਆਪਾਂ ਕੋਈ ਧਰਨਾ ਪ੍ਰਦਰਸ਼ਨ ਕਰੀਏ।
ਅਸੀਂ Army Enclave Phase One Welfare Society Dhina, ਸਾਰੇ ਨਗਰ ਨਿਵਾਸੀ, ਇਹ ਸਾਡੀ ਕਲੋਨੀ ਦੇ ਵਿੱਚ ਬਹੁਤ ਟਾਈਮ ਤੋਂ ਸਮੱਸਿਆ ਚੱਲਦੀ ਪਈ ਹੈ। ਅਸੀਂ ਘੱਟੋ ਘੱਟ ਢਾਈ ਤਿੰਨ ਸਾਲ ਤੋਂ ਇਹ ਸੰਤਾਪ ਜਿਹੜਾ ਹੰਢਾ ਰਹੇ ਹਾਂ। ਅਸੀਂ ਬਾਰ-ਬਾਰ ਜਾ ਕੇ ਸਾਰਿਆਂ ਨੂੰ ਬੇਨਤੀਆਂ ਕਰ ਚੁੱਕੇ ਹਾਂ ਵੀ ਸਾਡੀਆਂ ਦੇਖਿਆ ਜਾਵੇ ਸੜਕਾਂ ਦਾ, ਨਾ ਸੜਕਾਂ ਬਣੀਆਂ, ਨਾ ਇੱਥੇ ਚੱਜ ਨਾਲ ਸਾਡੇ ਸੀਵਰੇਜ ਪਿਆ, ਰੇਨ ਵਾਟਰ ਦੀਆਂ ਸਾਡੇ ਹਜੇ ਤੱਕ ਹੌਦੀਆਂ ਨਹੀਂ ਬਣੀਆਂ। ਜੇ ਤੁਸੀਂ ਤਾਰਾਂ ਨੂੰ ਵੀ ਝਾਤੀ ਮਾਰੋ ਤਾਂ ਇਹ ਵੀ ਸਾਰੀਆਂ ਉੱਦਾਂ ਹੀ ਥੱਲੇ ਲਮਕਦੀਆਂ ਪਈਆਂ ਆ। ਅਤੇ ਬਾਰ-ਬਾਰ ਕਹਿਣ ਦੇ ਬਾਵਜੂਦ ਇਹ ਸਰਕਾਰਾਂ ਦੇ ਕੰਨ 'ਤੇ ਜੂੰ ਨਹੀਂ ਸਰਕਦੀ। ਅੱਜ ਫਿਰ ਅਸੀਂ ਸਾਰੇ ਜਾਣੇ ਇਕੱਤਰ ਹੋਏ ਆ ਅਤੇ ਇਹ ਸਾਰਿਆਂ ਨੇ ਵਾਅਦਾ ਕੀਤਾ ਵੀ ਜੇ ਇੱਥੇ ਆ ਕੇ ਕੋਈ ਮ- ਨੁਮਾਇੰਦਾ ਸਾਡੀ ਗੱਲ ਨਹੀਂ ਸੁਣਦਾ ਜਾਂ ਇਹਨਾਂ ਸੜਕਾਂ ਦਾ ਜਾਂ ਸਾਡਾ ਜਿਹੜੇ ਕੰਮ ਹੋਣ ਵਾਲੇ ਨਹੀਂ ਕਰਵਾਉਂਦੇ, ਤਾਂ ਅਸੀਂ ਬਿਲਕੁਲ ਉਹਨਾਂ ਦਾ ਜਿਹੜਾ ਵੋਟਾਂ ਦੇ ਵਿੱਚ ਬਾਈਕਾਟ ਕਰਾਂਗੇ। ਇਹ ਸਾਡੇ ਸਾਰਿਆਂ ਦਾ ਅੱਜ ਏਕਾ ਕੀਤਾ ਗਿਆ ਆ, ਸਾਰਿਆਂ ਨੇ ਆਵਾਜ਼ ਇੱਕ ਬੁਲੰਦ ਕੀਤੀ ਹੈ ਜੀ।
ਹੋਰ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ? ਹੋਰ ਕੀ ਅਪੀਲ ਆ ਤੁਹਾਡੀ ਸਰਕਾਰਾਂ ਨੂੰ?
ਇਹ ਅਪੀਲ ਆ ਵੀ ਜਿੱਥੇ ਅਸੀਂ ਰਹਿ ਰਹੇ ਹਾਂ ਇੱਥੇ ਬਹੁਤ ਮਾੜੀ ਹਾਲਤ ਆ। ਇਹਦਾ ਜਿਹੜਾ ਕੰਮ ਆ ਸੜਕਾਂ ਦਾ, ਉਹ ਜਲਦੀ ਤੋਂ ਜਲਦੀ ਕਰਾਇਆ ਜਾਵੇ। ਧੀਣਾ ਤੋਂ ਫੁਰੜੀਵਾਲ ਰੋਡ ਦੇਖ ਲਓ, ਉਹ ਵੀ ਸਾਰੀ ਟੁੱਟੀ ਪਈ ਆ। ਧੀਣਾ ਤੋਂ ਜੰਡਿਆਲਾ ਰੋਡ ਦੇਖ ਲਓ, ਉਹ 'ਚ ਵੀ ਸੀਵਰੇਜ ਦੇ ਕੰਮ ਹੋਣ ਵਾਲੇ, ਉਹ ਨਹੀਂ ਹੁੰਦੇ ਪਏ। ਅਤੇ ਜੇ ਇੱਥੇ ਦੇਖ ਲਓ ਤਾਂ ਉਹ ਵੀ ਕੰਮ ਹੋਣ ਵਾਲੇ ਆ। ਸੋ ਬੇਨਤੀ ਆ, ਅਸੀਂ ਫੇਰ ਬੇਨਤੀ ਕਰਦੇ ਹਾਂ, ਸਾਨੂੰ ਮਜਬੂਰ ਨਾ ਕੀਤਾ ਜਾਵੇ।
ਚਾਹੁੰਦੇ ਆ ਕਿ ਸਾਡੇ ਪੋਲੀਟੀਕਲ ਪਾਰਟੀਆਂ ਜੋ ਵੀ ਆ, ਅੱਜ ਦੇ ਟਾਈਮ ਦੇ ਉੱਤੇ ਬਹੁਤ ਹੀ ਬੁਰੇ ਤਰੀਕੇ ਨਾਲ ਉਹ ਆਪਣੇ ਪਾਸੇ ਪਲਟ ਰਹੀਆਂ ਔਰ ਸਾਡੇ ਜੋ ਕਿ ਧੀਣਾ ਪਿੰਡ ਦਾ ਬੁਰੀ ਹਾਲਤ ਜੋ ਆਰਮੀ ਇਨਕਲੇਵ ਫੇਜ਼ ਵਨ ਦੇ ਵਿੱਚ ਹੈ, ਉਹ ਬਹੁਤ ਹੀ ਮਾੜੀ ਕੰਡੀਸ਼ਨ ਹੈ।
ਅੱਜ ਅਸੀਂ ਚਾਹੁੰਦੇ ਹਾਂ ਵੀ ਸਾਡੀ ਪ੍ਰਸ਼ਾਸਨ ਸਾਰ ਲਵੇ, ਨਹੀਂ ਤਾਂ ਅਸੀਂ ਉਹਨਾਂ ਦਾ ਬੁਰੇ ਤਰੀਕੇ ਨਾਲ ਬਾਈਕਾਟ ਕਰਾਂਗੇ। ਔਰ ਲੋਕਾਂ ਨੂੰ ਪੂਰੇ ਅਵੇਅਰਨੈਸ ਕੀਤਾ ਔਰ ਅਸੀਂ ਪੱਕਾ ਇੱਕ ਵਾਅਦਾ ਕੀਤਾ ਹੈ ਇਕਜੁੱਟ ਹੋ ਕੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੋ
ਸੱਤਾ ਧਿਰ ਦੇ ਨੁਮਾਇੰਦਿਆਂ ਨੂੰ ਤੁਸੀਂ ਮਿਲਿਓ, ਬਾਰ-ਬਾਰ ਮਿਲਿਓ, ਆਪਣੀਆਂ ਮੰਗਾਂ ਰੱਖੀਆਂ, ਉਹਨਾਂ ਨੂੰ ਲਿਖਤੀ ਰੂਪ 'ਚ ਦਿੱਤਾ, ਐਸਟੀਮੇਟ ਦਿੱਤੇ, ਫਿਰ ਕੀ ਕਾਰਨ ਰਹਿ ਗਿਆ ਕਿ ਤੁਹਾਡੇ ਜਿਹੜੇ ਸੱਤਾ ਧਿਰ ਵੀ ਨਹੀਂ ਸੁਣਦੇ?
ਸੱਤਾ ਧਿਰ ਵਾਲੇ ਅੱਜ ਦੇ ਲੀਡਰ ਜੋ ਹੈ ਪਾਸੇ ਪਲਟੀ ਮਾਰ ਰਹੇ ਆ। ਰਿੰਕੂ ਜੀ ਕੋਲ ਗਏ ਸੀਗੇ, ਉਹ ਕਹਿ ਰਹੇ ਆ ਕਿ ਹਾਂਜੀ ਅਸੀਂ ਤੁਹਾਡੇ ਲਈ ਕਰ ਰਹੇ ਹਾਂ, ਕਰ ਰਹੇ ਹਾਂ, ਸਾਡੇ ਕੋਲ ਪਿੱਛੋਂ ਪੈਸਾ ਭਗਵੰਤ ਮਾਨ ਜੀ ਨਹੀਂ ਦੇ ਰਹੇ ਸਾਨੂੰ, ਕਿਉਂਕਿ ਉਹ ਤੋਂ ਬਾਅਦ ਮੇਰੇ ਕੋਲ ਪੈਸਾ ਨਹੀਂ ਹੈ। ਮੈਂ ਹੱਥ ਜੋੜ ਕੇ ਗਿਆ, ਮੈਂ ਮੋੜ ਕੇ ਉਹਨਾਂ ਨੂੰ ਇਹੀ ਕਿਹਾ ਭਈ ਤੁਸੀਂ ਅੱਜ ਸਾਨੂੰ ਇਹ ਕਹਿ ਰਹੇ ਹੋ, ਤੁਸੀਂ ਆਪਣੇ ਖਾਤੇ 'ਚੋਂ ਪੈਸਾ ਦਿਓ, ਅਤੇ ਉਹਨਾਂ ਨੇ ਇਹੀ ਮੋਹਰਿਓਂ ਕਿਹਾ ਮੇਰੇ ਕੋਲ ਜਿਹੜੇ ਸੀ ਮੈਂ ਵੰਡ ਚੁੱਕਾ। ਔਰ ਅੱਜ ਅਸੀਂ ਉਹ ਚ ਇਸ ਲਈ ਮਜਬੂਰ ਹੋਏ ਆ, ਦੋ ਤਿੰਨ ਵਾਰ ਸੋਢੀ ਸਾਹਿਬ ਨੂੰ ਵੀ ਜਾ ਕੇ ਮਿਲੇ ਆ, ਸੋਢੀ ਸਾਹਿਬ ਦਾ ਵੀ ਇਹੀ ਹਾਲਾਤ ਆ। ਸੋਢੀ ਸਾਹਿਬ ਕਹਿ ਰਹੇ ਆ ਵੀ ਮੈਂ ਤਾਂ ਬਸ ਮੇਰੇ ਮੈਂ ਤਾਂ ਹਾਰਿਆ ਹੋਇਆ, ਮੇਰੇ ਕੁਛ ਕੋਲ ਨਹੀਂ, ਕੋਈ ਕੁਛ ਨਹੀਂ ਹੈ ਅੱਜ ਦੀ ਡੇਟ ਦੇ ਵਿੱਚ।
ਬਹੁਤ ਬਹੁਤ ਸਿੰਘ ਜੀ, ਕੀ ਕਹਿਣਾ ਚਾਹੋਗੇ? ਇੱਕ ਮਿੰਟ 'ਚ ਗੱਲ ਕਰਨੀ।
ਅਸੀਂ Army Enclave Phase One Welfare Society ਦਾ ਮੈਂ ਵਾਈਸ ਪ੍ਰੈਜ਼ੀਡੈਂਟ ਹਾਂ ਅਤੇ ਅਸੀਂ ਅੱਜ ਸਾਰੀ ਕਲੋਨੀ ਇਕੱਠੀ ਹੋਈ ਹੈ ਕਿ ਸਾਡੀ ਇੱਥੇ ਜੋ ਗਲੀਆਂ ਦੀ ਸੀਵਰੇਜ ਦੀ ਸਮੱਸਿਆ ਬਹੁਤ ਹੈ। ਇੱਥੇ ਬਿਜਲੀ ਦਾ ਪ੍ਰਬੰਧ ਜ਼ੀਰੋ ਰੱਖਿਆ, ਤਾਰਾਂ ਸਾਡੀਆਂ ਲਮ ਲਮਕਦੀਆਂ ਪਈਆਂ ਹੈ। ਕੋਈ ਵੀ ਹਾਦਸਾ ਹੋ ਸਕਦਾ ਸਾਡੇ ਇੱਥੇ। ਇਸ ਵਾਸਤੇ ਅਸੀਂ ਲੋਕ ਸਾਰੇ ਲੋਕ ਇਕੱਠੇ ਹੋ ਕੇ ਇੱਕ ਪਲਾਨ ਬਣਾਇਆ ਕਿ ਜੋ ਵੀ ਨੁਮਾਇੰਦਾ ਨੁਮਾਇੰਦਾ ਆਏਗਾ ਇੱਥੇ ਵੋਟਾਂ ਵਾਸਤੇ, ਔਰ ਤੋਂ ਅਸੀਂ ਪ੍ਰੋਮਿਸ ਕਰਾਵਾਂਗੇ ਕਿ ਸਾਨੂੰ ਵੋਟਾਂ ਲੈਣੀਆਂ ਅਤੇ ਸਾਡੇ ਕੰਮ ਕਰੋ, ਨਹੀਂ ਤਾਂ ਤੁਹਾਡਾ ਅਸੀਂ ਬਾਈਕਾਟ ਕਰਾਂਗੇ।
ਬਹੁਤ ਤੁਸੀਂ ਘਰਾਂ ਦੇ ਵਿੱਚ ਰਹਿੰਦੇ ਹੋ, ਘਰ ਦੇ
ਸਾਨੂੰ ਹਾਂਜੀ, ਸਾਨੂੰ ਤਾਂ ਬਹੁਤ ਤੰਗੀ ਹੈਗੀ ਨੇ ਭਾਜੀ ਵੀ ਸਾਡੇ ਘਰ ਵੋਟਾਂ ਕਾਹਤੋਂ ਲੈਣ ਵਾਸਤੇ ਆਉਂਦੇ ਨੇ? ਜਦੋਂ ਵੋਟਾਂ ਲੈਣ ਵਾਸਤੇ ਅਸੀਂ ਵੋਟਾਂ ਨਹੀਂ ਪਾਉਣੀਆਂ ਹੈਗੀਆਂ, ਠੀਕ ਨਾ? ਸਾਡੀਆਂ ਗਲੀਆਂ ਬਣਾਉਣ ਤੇ ਵੋਟਾਂ ਪੈ ਜਾਣਗੀਆਂ ਉਹਨਾਂ ਨੂੰ, ਨਹੀਂ ਤਾਂ ਕੋਈ ਵੋਟ ਨਹੀਂ ਪਾਉਣੀ ਹੈਗੀ।
ਇਹ ਕਿੰਨੀ ਦੇਰ ਤੋਂ ਇਹ ਜਿਹੜੀ ਤੁਹਾਡੀ ਸਮੱਸਿਆ
ਸਾਨੂੰ ਪੈਂਤੀ ਸਾਲ ਹੋ ਗਏ ਨੇ ਭਾਜੀ ਇੱਥੇ ਰਹਿੰਦਿਆਂ ਨੂੰ। ਹਾਂਜੀ ਸਰ, ਪੈਂਤੀ ਸਾਲ ਹੋ ਗਏ ਨੇ, ਸਾਡੀਆਂ ਗਲੀਆਂ ਇੱਦਾਂ ਦੀਆਂ ਇੱਦਾਂ ਹੀ ਪਈਆਂ।
ਹੁਣ ਫਿਰ ਇਲੈਕਸ਼ਨ ਆ ਰਹੇ,
ਤੇ ਜੇ ਕਹਿੰਦੇ ਨੇ ਕਿ ਗੈਰ ਕਾਨੂੰਨੀ ਕਲੋਨੀਆਂ, ਸਾਡੀਆਂ ਸੜਕਾਂ ਕਾਹਤੋਂ ਪੁੱਟੀਆਂ ਸੀ ਇਹਨਾਂ ਨੇ? ਪੰਚਾਇਤੀ ਸ਼- ਪ- ਪੰਚਾਇਤੀ ਸ- ਇੱਟ ਕਿਉਂ ਲੱਗੀ ਹੋਈ ਸੀਗੀ? ਪੰਚਾਇਤੀ ਇੱਟ ਨਹੀਂ ਸੀ ਲਾਉਣੀ ਚਾਹੀਦੀ ਇਹਨਾਂ ਨੂੰ ਨਾ। ਜਿਹੜਾ ਕੋ ਮੈਂ ਜਿਹੜਾ ਕੋ ਖੜਾ ਹੁੰਦਾ ਨੇ, ਉਦੋਂ ਅਸੀਂ ਵੋਟਾਂ ਪਾਈਦੀਆਂ, ਸਾਰਿਆਂ ਨੂੰ ਸਾ- ਕਹੀਦਾ ਨੇ ਕਿ ਚਲੋ ਵੀ ਵੋਟਾਂ ਪਾਓ, ਵੋਟ ਨਾ ਖਰਾਬ ਕਰੋ।
ਹੁਣ ਕੀ ਚਾਹੁੰਦੇ ਹੋ ਤੁਸੀਂ, ਕੀ ਚਾਹੁੰਦੇ ਹੋ ਸਰਕਾਰ ਕੋਲੋਂ?
ਅਸੀਂ ਸਰਕਾਰ ਕੋਲ ਇਹ ਚਾਹੁੰਦੇ ਕਿ ਸਾਡੀਆਂ ਗਲੀਆਂ ਬਣਨੀਆਂ ਚਾਹੀਦੀਆਂ, ਲਾਈਟਾਂ ਲੂਟਾਂ ਬੰਦ ਕਰ ਦਿੰਦੇ, ਇਹ ਨਾ ਕਰਨ ਲਾਈਟਾਂ ਬੰਦ, ਕਿ ਰਾਤ ਨੂੰ ਹਨੇਰਾ ਸਵੇਰਾ ਹੁੰਦਾ ਨੇ ਕਿ ਲੋਕੀ ਲੰਘਦੇ ਲੁੰਘਦੇ ਨੇ ਗਲੀਆਂ ਦੇ ਵਿੱਚੋਂ। ਪਾਣੀ ਦੇਖੋ ਕਿੰਨਾ ਕਿੰਨਾ ਖੜਾ। ਇਹਨਾਂ ਨੂੰ ਜਿਹੜੇ ਬਣੇ ਨੇ ਉਹਨਾਂ ਨੂੰ ਆਣ ਕੇ ਦੇਖਣਾ ਚਾਹੀਦਾ, ਸੜਕਾਂ ਦਾ ਸੜਕਾਂ ਦਾ ਹੱਲ ਕਰਨਾ ਚਾਹੀਦਾ।